ਇਹਨੇ ਦੀ ਬੱਚੀ ਦੀ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਨਿੱਜੀ ਹਸਪਤਾਲ ਅੰਦਰ ਕੀਤਾ ਚੱਕ ਕੇ ਅਦਾਮਾ ਦੂਜੇ ਪਾਸੇ ਡਾਕਟਰ ਗੁਰਪ੍ਰੀਤ ਸਿੰਘ ਨੇ ਆਪਣੇ ਉੱਤੇ ਲੱਗੇ ਸਾਰੇ આરોਪਾਂ ਨੂੰ ਨਕਾਰਦਿਆਂ ਕਿਹਾ ਕਿ ਪਰਿਵਾਰ ਵੱਲੋਂ ਮਨਕਰਤਤ ਕਲਾਂ ਕਹੀਆਂ ਜਾ ਰਹੀਆਂ ਹਨ ਜਦ ਦਵਾਈਆਂ ਅਤੇ ਟੈਸਟਾਂ ਦੀਆਂ ਰਿਪੋਰਟਾਂ ਉੱਤੇ ਗਲਤ ਤਰੀਕੇ ਬਾਰੇ ਡਾਕਟਰ ਕੋਲ ਪੁੱਛਿਆ ਤਾਂ ਉਹਨਾਂ ਕਿਹਾ ਕਿ ਇੱਕ ਕਲੈਰੀਕਲ ਗਲਤੀ ਹੈ ਇਸ ਨਾਲ ਬੱਚੀ ਦੀ ਮੌਤ ਨਹੀਂ ਹੋਈ 1 ਮਹੀਨੇ ਦੀ ਬੱਚੀ ਦਾ ਤਿੰਨ ਦਿਨ ਤਰਾ ਤੋਂ ਪਟਾਲਾ ਜਨੰਦਰੋਂ ਸਥਿਤ ਨਿੱਜੀ ਹਸਪਤਾਲ ਵਿੱਚ ਇਲਾਜ ਚੜ੍ਹਿਆ ਸੀ ਅੱਜ ਡਾਕਟਰਾਂ ਵੱਲੋਂ ਉਸ ਨੂੰ ਨੰਤ ਤੱਕ ਇਹ ਦਿੱਤਾ ਗਿਆ ਪਰਿਵਾਰਕ ਮੈਂਬਰਾਂ ਦਾ આરોਪ ਹੈ ਕਿ ਡਾਕਟਰ ਵੱਲੋਂ ਸਹੀ ਤਰੀਕੇ ਨਾਲ ਬੱਚੀ ਦਾ ਇਲਾਜ ਨਹੀਂ ਕੀਤਾ ਗਿਆ। ਉਹਨਾਂ ਨੇ ਕਿ ਇਥੋਂ ਤੱਕ ਕਿ ਦਵਾਈਆਂ ਦੀਆਂ ਪਰਚੀਆਂ, ਟੈਸਟਾਂ ਦੀਆਂ ਰਿਪੋਰਟਾਂ ਤੇ ਤਰੀਕਾ ਨਾਲ ਪਿੱਛੇ ਛੱਡ ਕਰਕੇ ਸ਼ੰਨ ਦਿੱਤੀਆਂ ਦੀਆਂ 1 ਲੱਖ ਰੁਪਏ ਸਾਡੇ ਕੋਲੋਂ ਲਈ ਗਏ ਹਨ ਪਰ ਸਾਡਾ ਬਚਤ ਸਹੀ ਸਲਾਮਤ ਇਹਨਾਂ ਦੀ ਲਾਪਰਵਾਹੀ ਨਾਲ ਅੱਜ ਸਾਡੇ ਵਿੱਚ ਨਹੀਂ ਰਿਹਾ। ਸਾਨੂੰ ਇਨਸਾਫ ਚਾਹੀਦਾ ਹੈ। ਸਰ ਮੈਂ ਕੋਰਟ 'ਚ ਬਿਆਨ ਦੇਣੇ ਜੀ ਇਹ ਸਭ ਕੁਝ ਝੂਠ ਹੋ ਰਿਹਾ ਇੱਥੇ। ਠੀਕ ਹੈ ਛੋਟੇ ਇਲਜ਼ਾਮ ਲਾਈ ਜਾਂਦੇ ਯਾਰ ਸਵਾਲਾ 1 ਲੱਖ ਰੁਪਏ ਲੈ ਲਿਆ ਬੱਚਾ ਮਾਰਤਾ ਠੀਕ ਹੈ ਮੈਂ ਇਸ ਕੰਮ ਵਾਸਤੇ ਨਹੀਂ ਆਇਏ ਤੁਹੇ ਕੋਈ ਗੱਲ ਨਹੀਂ ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬੇਲਜੀ ਠੀਕ ਹੈ ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ ਜਿਹੜਾ ਇਹ ਇਲਾਜ ਅੰਮ੍ਰਿਤਸਰ ਚ ਰੋਜ਼ਾ 1-1 ਲੱਖ ਰੁਪਏ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ ਇੱਥੇ ਬਹੁਤ ਘੱਟ ਰੇਟ ਚ ਕਰ ਰਹੇ ਆ ਠੀਕ ਹੈ ਉਸ ਦੇ ਬਾਵਜੂਦ ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਂਦੇ ਆ ਜਿਨ੍ਹਾਂ ਕੋ ਅਸੀਂ 50% ਲੈਸ ਤੇ ਵੀ ਇਲਾਜ ਕਰਨ ਦੇ ਆ ਸਾਡੇ ਬਿਲਸ ਕਿਦੋਂ ਕੋਈ ਕਦੀ ਖਲਵਾ ਕੇ ਦੇਖੋਗੇ ਨਾ ਅੱਛਾ ਤੁਹਾਨੂੰ ਪਤਾ ਚੱਲੇਗਾ ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈ गाइस ਜਿਸ ਤੀਕ ਨੂੰ ਦੱਸਣ ਦੇ ਉਹ ਬੰਦਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਆ ਅੱਜ ਉਹ ਸ਼ਿਕਾਰ ਹੋ ਰਿਆ ਵਾ ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ ਉਹ ਮੈਨੂੰ ਪਤਾ ਹੈ ਉਹ ਗਰੀਬ ਬੰਦਾ ਹੈਗਾ ਠੀਕ ਹੈ ਉਹ ਮੇਰੇ ਕੋ ਆਂਦਾ ਰਿਹਾ ਹੈ ਜਦੋਂ ਦਾ ਬੱਚਾ ਹੋਇਆ ਉਹਦਾ ਉਦੋਂ ਦਾ ਮੇਰੇ ਕੋ ਆ ਰਿਹਾ ਮੈਨੂੰ ਲੱਗਿਆ ਕਿ ਬੰਦਾ ਠੀਕ ਹੈ ਗਰੀਬ ਹੈ ਸ਼ਰੀਫ ਹੈ ਠੀਕ ਹੈ ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ ਮੈਂ ਆਮ ਟੋਟਲੀ ਸ਼ੌਕ ਇਹ ਤਾਂ ਜਸਤੀ ਹੁੰਦਾ ਰਹੇਗਾ ਨਾ ਜਸਤੀ ਹੁੰਦਾ ਰਹੇਗਾ ਨਾ ਮੈਂ ਅੰਮ੍ਰਿਤਸਰੋਂ ਆਨਾ ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ ਠੀਕ ਹੈ ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ ਇਹ ਬਟਾਲੇ ਦੇ ਲੋਕ ਹਮੇਸ਼ਾ ਵੰਦੇ ਰਹਿਣਗੇ ਚੰਗੇ ਇਲਾਜ ਵਾਸਤੇ ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ ਡਾਕਟਰ ਜਸਤੀ ਕਿਹਨੂੰ ਦੱਸੂਂਦੇ ਨੇ ਟੈਸਟ ਦੀ ਰਿਪੋਰਟ ਦੇਤੇ 29 ਦੀ 30 ਤਰੀਕ ਚਲੋ ਇੱਕ ਕਲਰਿਕਲ ਮਿਸਟੇਕ ਹੈ ਇਟਸ ਨਾਟ ਅ ਬਿਗ ਬਲੰਡਰ ਠੀਕ ਹੈ ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ ਕਿਵੇਂ ਜਾਨ ਨਹੀਂ ਜਾਏਗੀ ਇਹਦੇ ਨਾਲ ਨਹੀਂ ਜਾਨ ਨਹੀਂ ਜਾਏਗੀ ਪਰ ਤੁਸੀਂ ਐਦਾਂ ਦੀ ਗੱਲ ਕਰ ਰਹੇ ਹੋ ਜਾਂਦੀ ਜਾਈਂ ਕਬ ਮਿਸਟੇਕ ਆਏਗਾ ਕੋਈ ਹੈ ਮਿਸਟੇਕ ਤੁਸੀਂ ਬਸ ਉਹ ਨਤੀਜੇ ਤੀ ਹੋ ਗਿਆ ਨਾ ਤੁਸੀਂ ਮੰਨਦੇ ਹੋ ਨਾ ਠੀਕ ਹੈ ਠੀਕ ਹੈ ਕਲਰਿਕਲ ਮਿਸਟੇਕ ਹੈਗੀ ਹੈ ਹੋ ਸਕਦੀ ਹੈ ਕਿ ਇਹ ਕੋਈ ਹੋ ਸਕਦੀ ਹੈ ਜਿਸ ਤਰ੍ਹਾਂ ਮੈਂ ਪੇਰੈਂਟਸ ਦੱਸਣ ਦੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ ਲਾਚ ਕਰਦੇ ਨੇ ਬੋਲ ਰਹੇ ਸੀ ਇਦਾਂ ਕੁਛ ਨਹੀਂ ਮੈਂ ਤਿੰਨੇ ਬੋਲਣ ਦੇ ਨੇ ਆ ਕੇ ਮਿਲਦਾ ਪਿਆ ਹਾਂ ਸਭ ਕੁਝ ਇਹਨਾਂ ਨੂੰ ਉੱਪਰ ਜਿੰਨੇ ਮਰੀਜ਼ ਹੈ ਨਾ ਸਾਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੀ ਵਾਰੀ ਮੈਂ ਮਿਲਦਾ ਹਾਂ ਕਿੰਨੀ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਹੈ ਕਿੰਨੇ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ ਸ਼ਾਮ ਦੀ ਇਹ ਕੰਡੀਸ਼ਨ ਹੈ ਬੱਚੇ ਦਾ ਸੁਧਾਰ ਹੋ ਰਿਹਾ ਖਰਾਬ ਨਹੀਂ ਰਿਹਾ ਸਾਨੂੰ ਹਸਪਤਾਲ ਆਉਂਦੇ ਰਹੀ ਠੀਕ ਹੈ ਝੂਠ ਬੋਲ ਰਹੇ ਆ ਤੁਸੀਂ ਕੈਮਰਾ ਲੈ ਕੇ ਗੱਲ ਸਰ ਆਇਨਾ ਕੋ ਟੈਸਟ ਕਰਵਾਇਆ ਇਹ ਕਹਿੰਦੇ ਬੱਚੇ ਨੂੰ ਨਾਰਮਲ ਹੀ ਹੈਗੀ ਆ 14000 ਕੋਈ ਨਹੀਂ ਇਨਫੈਕਸ਼ਨ ਕਹਿੰਦੇ ਕੋਈ ਗੱਲ ਨਹੀਂ ਦਵਾਈ ਦਿੱਤੀ ਬੁਖਾਰ ਦੀ ਦੇ ਦੇਣਾ ਇਨਫੈਕਸ਼ਨ ਦੀ ਦਵਾਈ ਨਹੀਂ ਪਾਈ ਡਾਕਟਰ ਨੇ ਜਦੋਂ ਡਾਕਟਰ ਨੂੰ ਆਈ ਫੋਨ ਕੀਤਾ ਡਾਕਟਰ ਕੇ ਇਹ ਬੰਦੇ ਨੇ ਚੁੱਕਿਆ ਉਹ ਕਹਿੰਦਾ ਅਸੀਂ ਅੰਮ੍ਰਿਤਸਰ ਡਾਕਟਰ ਚਲ ਗਏ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ ਇੱਥੇ ਆ ਕੇ ਕਹਿੰਦੇ ਬੱਚੇ ਤੁਹਾਡੀ ਹਾਲਤ ਬਹੁਤ ਮਾੜੀ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਨਾ ਬੱਚੇ ਦੀ ਹਾਲਤ ਕਿੱਦਾਂ ਦੀ ਏ ਜੇ ਕਹਿੰਦੇ ਮੈਂ ਵਿਖਾ ਦਿੰਨਾ ਅੱਛਾ ਜੀ ਗੱਲ ਕਰੋ ਪਹਿਲਾਂ ਤੇ ਅੱਛਾ ਤੇ ਇਹ ਹਸਪੀਟਲ ਡਾਕਟਰ ਠੱਗ ਹੈ ਜੇ ਇਹਨਾਂ ਨੇ ਮੈਂ ਪਰਚੀਆਂ ਟੈਸਟ ਦੀ ਅੱਜ 29 ਤਰੀਕ 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ ਇੱਕ ਦਿਨ ਪਹਿਲਾਂ ਦੇ ਕਿੱਦਾਂ ਦੇ ਜਾਣੇ ਦੱਸਣ ਤੇ ਸਹੀ ਮੈਨੂੰ ਠੀਕ ਨਾ ਹਸਪਤਲ ਕਿਹੜਾ ਵਾਦੇ ਡਾਕਟਰ ਜੀ ਐਸ ਕੇ ਯਾਰ ਜੇ ਗੁਰਪ੍ਰੀਤ ਡਾਕਟਰ ਜੀ ਜੇ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ ਅਸੀਂ ਉੱਥੇ ਉੜਕੇ ਪੰਜਾਂ ਮਿੰਟਾਂ ਬਾਅਦ ਅੰਦਰੀ ਬੈਠੇ ਆਈ ਕਿ ਹੁਣ ਇਹ ਕਿੱਥੋਂ ਆ ਗਏ ਕਹਿੰਦੇ ਅਸੀਂ ਪਿੱਛੋਂ ਆਏ ਪਿੱਛੋਂ ਕੀ ਰੱਬ ਉੱਤੋਂ ਡੇਗਾ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ ਕੀ ਚਾਹੁੰਦੇ ਕੀ ਤੁਸੀਂ ਸਾਨੂੰ ਇਨਸਾਫ ਚਾਹੀਦਾ ਸਾਡਾ ਬੱਚਾ ਹੀ ਜਾਣ ਗਈ ਐ ਇਹ ਫੁੱਦੂ ਪੜਾਉਣ ਦੇ ਰਾਤ ਦਾ ਹੀ ਇਹ ਤੁਹਾਡਾ ਬੱਚਾ ਇਦਾਂ ਤੁਹਾਡਾ ਹੂੰ ਆ ਬੱਚਾ ਤੇ ਰਾਤ ਦਾ ਖਤਮ ਹੋ ਗਿਆ ਸਾਨੂੰ ਦੱਸਣ ਨਹੀਂ ਦੇ ਸਹੀ ਮੈਂ ਅਨਪੜ੍ਹ ਮੈਂ ਪੜਿਆ ਲਿਖਿਆ ਨਾ ਨਹੀਂ ਇਹਨਾਂ ਨੇ ਮੇਰੇ ਕੋ ਸਹਾਨ ਕਰਾਉਣ ਦੇ ਬਹੁਤ ਵਾਰੀ ਕਿਤੇ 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 ਮੈਂ ਇਹਨਾਂ ਨੂੰ ਕਹਿੰਦਾ ਮੇਰੇ ਘਰ ਦੇ ਆਣ ਕੇ ਪੜ੍ਹ ਵੇਖ ਕੇ ਫੇਰ ਸਹਾਨ ਕਰਨਗੇ ਇਹ ਕਹਿੰਦੇ ਨਹੀਂ ਤੂੰ ਸਹਾਨ ਕਰ ਫੇਰ ਗੱਲ ਅ ਹੱਲੇ ਵੀ ਪਏ ਹੋਰ ਬਣਾ ਕੇ ਬੈਠੇ ਦੇ ਜੇ ਟੈਸਟਰ ਦੀ ਪਰਚੀਆਂ ਦਵਾਈਆਂ ਦੀਆਂ ਉਰਤੇ ਤਰੀਕ ਗਲਤ ਕਰੀ ਜਾਂਦੇ ਆ ਮੈਂ ਪਰਚੀਆਂ ਮੈਂ ਹੁਣ ਮੰਗਣ ਡਿਆ ਕਹਿੰਦੇ ਜਿਨੇ ਪਰਚੀਆਂ ਲਿਖੀਆਂ ਉਹ ਛੁੱਟੀ ਦੇ ਬਾਕੀ ਤੇ ਹੈਗਾ ਨਾ ਸਾਰੇ ਇੱਥੇ ਬੰਦੇ ਆ ਦੇ ਤਰੀਕ 27 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੇ ਆ ਵੇਖੋ ਠੀਕ ਆ ਇੱਕ ਦੂਸਰੀ ਵੀ ਆ ਵੀ ਜੇ ਇਹ ਕ 30 ਤਰੀਕ ਕਰੀ ਦਿੰਦਾ ਇਹ ਕ ਆ ਪਾਈ ਜੇ 26 ਤਰੀਕ ਕਰਤੀ ਜੇ 29 ਤਰੀਕ ਨੂੰ 26 ਕਰਕੇ ਇੱਕ ਹੋਰ ਟੈਸਟ ਕਰਾਇਆ ਇੱਕ ਹੋਰ ਟੈਸਟ ਕਰਾਇਆ ਜਿਹਨਾਂ ਨੇ ਉਹ ਵੀ ਵਿਖਾਨਾ ਮੈਂ ਇਹਨਾਂ ਆਪਾਂ ਨਾ ਕਿ ਮੁੰਡਾ ਇਹ ਮੇਰਾ ਦੋਸਤ ਦੀ ਕੁੜੀ ਆ ਸੀ ਤੇ ਆਪਾਂ ਨਾ 27 ਤਰੀਕ ਨੂੰ ਦਾਖਲ ਕਰਾਈ ਤੇ ਕੁੜੀਆ ਵਧੀਆ ਸੀ ਇਹਦੀ ਠੀਕ ਹੀ ਤੇ ਉਹ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ ਇਲਾਜ ਕਰਾਓ ਇੱਕ ਦਿਨ ਰਖਣਾਵਾ ਸਹੀ ਹੋ ਜਾਊਗੀ ਤੇ ਆਪਾਂ ਇੱਕ ਦਿਨ ਰਖਿਆ ਨੂੰ ਤੇ ਕਦੀ ਮਤਲਬ ਲਾਲੋ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਅਗਲੇ ਦਿਨ ਕਹਿੰਦੇ ਆ ਜੀ ਇਹਨਾਂ ਮੁੰਡੇ ਨੂੰ ਕਹਿੰਦੇ ਸਿਆਣ ਕਰੇ ਮੁੰਡਾ ਆਦਾ ਮੈਨੂੰ ਸਿਆਣ ਕਦੋਂ ਕਰਾਂ ਕਹਿੰਦੇ ਨਹੀਂ ਤੈਨੂੰ ਸਿਆਣ ਕਰਨੇ ਪੈਣੇ ਆ ਸਿਆਣ ਕਰ ਤੂੰ ਕੁਝ ਨਹੀਂ ਹੁੰਦਾ ਤੇ ਇਹ ਕਹਿੰਦਾ ਮੈਂ ਪੜਿਆ ਲਿਖਿਆ ਨਹੀਂ ਹੈਗਾ ਮੈਨੂੰ ਪੜਾਓ ਕਹਿੰਦੇ ਕੁਝ ਨਹੀਂ ਪੜਾਉਣਾ ਹੈਗਾ ਆਪਾਂ ਤੂੰ ਸਿਆਣ ਕਰ ਇਹਨੇ ਸਿਆਣ ਕਰਤੇ ਜੀ ਤੇ ਅੱਜ ਨੇ ਕਿ ਸਵੇਰ ਦਾ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ ਨਾ ਸਾਨੂੰ ਡਾਕਟਰ ਨੂੰ ਮਿਲਦਾ ਜੀ ਤੇ ਆਪਾਂ ਡਾਕਟਰ ਨੂੰ ਕਹਿੰਦਾ ਨੰਬਰ ਦੋ ਨਾ ਸਾਨੂੰ ਨੰਬਰ ਦਿੰਦਾ ਜੀ ਆਪਾਂ ਨਾ ਉਹਨਾਂ ਦੇ ਕੋਲ ਗਏ ਆਪਾਂ ਅਰਪਨ ਸਟੇਟ ਗਏ ਗੁਰਪ੍ਰੀਤ ਡਾਕਟਰ ਕੋਲ ਅਰਪਨ ਸ ਤੇ ਬਾਅਦ ਚ 5 ਮਿੰਟਾ ਬਾਅਦ ਕਿਤੇ ਡਾਕਟਰ ਨੂੰ ਮਿਲ ਲੋ ਜਦੋਂ ਡਾਕਟਰ ਗਈ ਆ ਬਾਰਾ ਹੀ ਆਉਣਾ ਬਾਹਰ ਆਪਾਂ ਖੜੇ ਅੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ ਕਹਿੰਦਾ ਮੈਂ ਤੇ ਪੂਰਾ ਟਰੀਟਮੈਂਟ ਕਰਨ ਰਿਆ ਵਾਂ ਲੱਖ ਰੁਪਿਆ ਲੱਗ ਗਿਆ ਉਤੋਂ ਫਿਰ ਬਿੱਲ ਬਣਾ ਕੇ ਬੈਠੇ 30000 ਰੁਪਏ ਦਾ ਕਦੀ ਆ ਦਵਾਈਆਂ ਕਦੀ ਉਹ ਦਵਾਈਆਂ ਆ ਗਈਆਂ ਤੇ ਬੱਚਾ ਅੱਜ ਨਾਲ ਹੱਥ ਦੇਤਾ ਜੀ ਤੁਹਾਡਾ ਬੱਚਾ ਡੈੱਡ ਹੋ ਗਿਆ ਪਹਿਲੇ ਇਹਦੇ 2-4 ਦਿਨ ਬੱਚਾ ਕੱਟ ਸਕਦਾ ਵਾ ਤੋ ਸੋ ਇੱਡਾ ਬੱਚਾ ਵਧੀਆ ਸੀ ਤੇ ਅੱਜ ਕਿਦਾ ਡੈੱਡ ਹੋ ਗਿਆ ਬੱਚਾ ਹਸਾ ਲੈਗਾ ਜੀ ਐਸ ਕੇ ਆਰ ਦਾ ਅੰਮ੍ਰਿਤਸਰ ਗੁਰਪ੍ਰੀਤ ਡਾਕਟਰ ਅੰਮ੍ਰਿਤਸਰ ਦਾ ਗੁਰਪ੍ਰੀਤ ਬਿੰਦਾ ਜੀ ਆਪਣੇ ਇੱਥੇ ਅਰਬਨ ਸੇਟ ਬਿੰਦਾ ਜੀ ਮੰਗ ਹੀ ਕਰਦੇ ਹੁਣ ਇਨਸਾਫ ਚਾਹੀਦਾ ਸਾਨੂੰ ਧੱਕਾ ਕੀਤਾ ਨੇ ਸਾਡੇ ਨਾਲ